ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਤੁਹਾਡਾ? ਅਸੀਂ ਸਾਰੇ ਠੀਕ ਠਾਕ ਆ। ਉਮੀਦ ਆ ਕਿ ਤੁਸੀਂ ਵੀ ਠੀਕ ਹੋਵੋਗੇ। ਤੇ ਸਮਾਂ ਏ ਸ਼ਾਮ ਦੇ ਵੱਜ ਗਏ ਆ 7:15। ਅੱਜ 7:15 ਵਜੇ ਲੱਗੇ ਵਲੋਗ ਸ਼ੁਰੂ ਕਰਨ। ਸੀਰਤ ਸਵੇਰੇ ਸਿਰ ਪੁੰਡੇ ਨਹਾਤੀ ਸੀ ਤੇ ਹੁਣ ਇਹਦੇ ਸਿਰ ਨੂੰ ਮੈਂ ਤੇਲ ਲਾਇਆ ਸੀ ਤੇ ਇਹ ਸਿਰ ਵਾਹੁਣ ਡਈ ਆਪਣਾ। ਤੇ ਮੈਂ ਕਿਹਾ ਚੱਲ ਸਿਰ ਵਾਹ ਲਾ ਵੀ ਸਵੇਰ ਨੂੰ ਫੇਰ ਰੜਕਾਂ ਪੈ ਜਾਣੀਆਂ। ਤੇ ਮੈਂ ਵੀ ਲੱਗੀ ਹਾਂ। ਮੈਂ ਕਿਹਾ ਸਾਡੇ ਕੱਪੜੇ ਵੀ ਨਾ ਅੱਜ ਧੋਣੇ ਸੀ ਤੇ ਧੋਤੇ ਨਹੀਂ ਕੱਪੜੇ। ਕੱਪੜੇ ਧੋਣੇ ਸੀ, ਧੋਤੇ ਨਹੀਂ। ਤੇ ਆਹ ਵੇਖੋ ਕੱਪੜੇ ਸਾਡੇ ਕੋਈ ਦੂਹਰੇ ਕਰਨ ਵਾਲੇ ਪਏ ਆ ਤੇ ਕੁਛ ਪ੍ਰੈਸ ਕਰਨ ਵਾਲੇ ਪਏ ਆ। ਹੁਣ ਇਹਨਾਂ ਨੂੰ ਮੈਂ ਦੂਹਰੇ ਕਰ ਦੂੰਗੀ, ਜਿਹੜੇ ਪ੍ਰੈਸ ਕਰਨ ਵਾਲੇ ਉਹ ਵਿੱਚੋਂ ਕੱਢ ਦੂੰਗੀ, ਦੂਹਰੇ ਕਰਨ ਵਾਲੇ ਜਿਹੜੇ ਉਹ ਦੂਹਰੇ ਕਰ ਦੂੰਗੀ। ਇੱਥੇ ਮੈਂ ਕੱਪੜੇ ਦੂਹਰੇ ਕਰਨ ਡਈ ਆ ਤੇ ਆਹ ਜਿਹੜਾ ਆ ਸੂਟ ਚਿੱਟੇ ਰੰਗ ਦਾ, ਇਹ ਸਾਡੇ ਤਿੰਨਾਂ ਮਾਵਾਂ ਧੀਆਂ ਦੇ ਇੱਕੋ ਜਿਹੇ ਆ। ਇਹ ਮੈਂ ਸਵਾਇਆ ਸੀ ਪਹਿਲੋਂ ਤੇ ਫਿਰ ਇਹਦੇ ਪਾਪਾ ਨੂੰ, ਕੋਮਲ ਦੇ ਪਾਪਾ ਨੂੰ ਇਹ ਰੰਗ ਬੜਾ ਸੋਹਣਾ ਲੱਗਾ। ਫਿਰ ਉਹ ਕਹਿੰਦਾ, "ਤੁਸੀਂ ਤਿੰਨੇ ਜਾਣੀਆਂ ਮਾਵਾਂ ਧੀਆਂ ਇਹ ਸੂਟ ਸਵਾਓ।" ਫਿਰ ਇਹ ਅਸੀਂ ਤਿੰਨਾਂ ਮਾਵਾਂ ਧੀਆਂ ਨੇ ਇੱਕੋ ਜਿਹੇ ਸੂਟ ਸਵਾਏ, ਪਰ ਪਾਉਂਦੇ ਅਸੀਂ ਵੱਖੋ ਵੱਖ ਆ। ਤਿੰਨਾਂ ਨੇ ਇੱਕੋ ਦਿਨ ਅਸੀਂ ਕਦੀ ਨਹੀਂ ਪਾਏ ਇਹ ਸੂਟ। ਮੈਂ ਇਹ ਸੂਟ ਘਰ ਪਾਉਂਦੀ ਆ ਤੇ ਕੋਮਲ ਤੇ ਸੀਰਤ ਦਾ ਜਿਹੜਾ ਇਹ ਸੂਟ ਆ, ਇਹ ਕਿਤੇ ਆਉਣ ਜਾਣ ਲੱਗਿਆ ਪਾਉਂਦੀਆਂ ਤੇ ਆ ਕੇ ਫਿਰ ਲਾਹ ਦਿੰਦੀਆਂ ਘਰ, ਟੀ-ਸ਼ਰਟ, ਪਜਾਮਾ, ਨਾਈਟ ਸੂਟ ਜਿਹੜੇ ਉਹ ਪਾ ਛੱਡਦੀਆਂ। ਗਰਮੀ ਬੜੀ ਆ, ਦੂਜੇ ਸੂਟ ਪਾਉਣ ਨੂੰ ਜੀਅ ਨਹੀਂ ਕਰਦਾ। ਤੇ ਉੱਦਾਂ ਇਹਨਾਂ ਦੇ ਕੱਪੜੇ ਨਾਲ ਵੀ ਅਲਮਾਰੀ ਭਰੀ ਪਈ ਆ, ਕੱਪੜੇ ਵਾਧੂ ਆ ਤੇ ਹੋਰ ਲੈ ਲੈ ਕੇ ਰੱਖੀ ਜਾਂਦੀਆਂ ਆ। ਤੇ ਇਹ ਮਤਲਬ ਬਾਅਦ 'ਚ ਫਿਰ ਕੱਪੜੇ ਮੈਂ ਕਿਹਾ ਚੱਲ ਪ੍ਰੈਸ ਵੀ ਨਾਲ ਹੀ ਕਰਕੇ ਰੱਖ ਦਿੰਦੀ ਆ, ਹੁਣ ਬੈਠੀ ਤੇ ਹੈਗੀ ਆ। ਫਿਰ ਜਿਹੜਾ ਕੰਮ ਹੈ ਇੱਕ ਵਾਰੀ ਕਰ ਲਓ ਤੇ ਫਿਰ ਹੋ ਜਾਂਦਾ। ਜੇ ਕਹੋ ਨਾ ਵੀ ਬਾਅਦ 'ਚ ਕਰ ਲਾਂਗੇ, ਬਾਅਦ 'ਚ ਨਹੀਂ ਫਿਰ ਹੁੰਦਾ, ਬਾਅਦ 'ਚ ਫਿਰ ਆਲਸ ਜਿਹਾ ਪੈ ਜਾਂਦਾ। ਤੇ ਮੈਂ ਕਿਹਾ ਵੀ ਚੱਲ ਕੱਪੜੇ ਵੀ ਚੱਲ ਲੱਗੇ ਹੱਥ ਨਾਲ ਪ੍ਰੈਸ ਕਰ ਦਿੰਦੀ ਆ। ਪ੍ਰੈਸ ਕੀਤੇ ਹੋਣ ਨਾ ਤੇ ਚੱਲ ਵੀ ਪਾ ਕੇ ਤੇ ਕਿਤੇ ਨਾ ਕਿਤੇ ਚਲ ਜਾਈਦਾ ਜੇ ਜਾਣਾ ਪਵੇ ਤੇ। ਤੇ ਕਿਸੇ ਵੇਲੇ ਇਹ ਹੁੰਦਾ ਵੀ ਬੱਤੀ ਚਲ ਜਾਂਦੀ ਆ ਤੇ ਜਦੋਂ ਬੱਤੀ ਚਲ ਜਾਂਦੀ ਆ ਤੇ ਫਿਰ ਕੱਪੜੇ ਪ੍ਰੈਸ ਕਰਨ ਵਾਲੇ ਰਹਿ ਜਾਂਦੇ। ਤੇ ਜਦੋਂ ਦੁਪਹਿਰ ਤੇ ਕਿਤੇ ਜਾਣਾ ਪਵੇ ਨਾ ਤੇ ਫਿਰ ਉੱਧਰੋਂ ਕਿਸੇ ਵੇਲੇ ਬੱਤੀ ਨਹੀਂ ਹੁੰਦੀ ਤੇ ਕਿਸੇ ਵੇਲੇ ਕੱਪੜੇ ਪ੍ਰੈਸ ਕਰਨ ਵਾਲੇ ਹੁੰਦੇ ਆ ਤੇ ਸਾਡੇ ਘਰ ਲੜਾਈ ਪੈ ਜਾਂਦੀ ਆ। ਤੇ ਇਸ ਕਰਕੇ ਮੈਂ ਫਿਰ ਨਾਲੋਂ ਨਾਲ ਕੱਪੜੇ ਪ੍ਰੈਸ ਕਰਕੇ ਤੇ ਮੈਂ ਰੱਖ ਦਿੰਦੀ ਹੁੰਦੀ ਆ, ਇਹਨਾਂ ਦੇ ਵੀ ਤੇ ਆਪਣੇ ਵੀ। ਤੇ ਇਹ ਆ ਵੀ ਇਹ ਜਿਹੜਾ ਸੂਟ ਮੈਂ ਪ੍ਰੈਸ ਕਰਨ ਡਈ ਆ ਨਾ, ਇਹ ਐਰਕੀ ਮੈਂ ਬਣਾਇਆ ਸੀ ਗਰਮੀਆਂ 'ਚ। ਤੇ ਇਹਨੂੰ ਨਾ, ਇਹਨੂੰ ਜਿੰਨੀ ਮਰਜ਼ੀ ਪ੍ਰੈਸ ਫੇਰ ਲਓ, ਇਸ ਸੂਟ ਦੇ ਵੱਟ ਨਹੀਂ ਨਿਕਲਦੇ, ਜਿੰਨੀ ਮਰਜ਼ੀ ਗਰਮ ਕਰਕੇ ਪ੍ਰੈਸ ਫੇਰ ਲਓ, ਇਹਦੇ 'ਚ ਉੱਦਾਂ ਦੇ ਉੱਦਾਂ ਹੀ ਵੱਟ ਰਹਿੰਦੇ ਆ। ਤੇ ਇੱਥੇ ਸੀਰਤ ਮੇਰੇ ਨਾਲ ਗੱਲਾਂ ਕਰਨ ਡਈ, ਸੀਰਤ ਦੇ ਡੈਡੀ ਦਾ ਫੋਨ ਆਉਣ ਡਿਆ ਸੀ।
ਤੇ ਉਹਨਾਂ ਨਾਲ ਗੱਲ ਕਰਕੇ ਹਟੀ ਹਾਂ। ਤੇ ਇੱਥੇ ਨਾਲ ਸੀਰਤ ਨੂੰ ਮੈਂ ਕਹਿਣ ਡਈ ਹਾਂ, ਮੈਂ ਕਿਹਾ ਵੀ ਜਿਹੜੇ ਕੱਪੜੇ ਪ੍ਰੈਸ ਕੀਤੇ ਪਏ ਆ ਤੇ ਉਹ ਤੂੰ ਚੁੱਕ ਕੇ ਤੇ ਰੱਖ ਦੇ, ਨਾਲ ਨਾਲ ਕੰਮ ਨਿਬੜ ਜੇ। ਮੈਂ ਨਾ ਕੱਪੜੇ ਮੈਂ ਜਿੰਨੇ ਮਰਜ਼ੀ ਧੋ ਲਾਂ, ਕੱਪੜੇ ਮੈਂ ਧੋਣ ਲੱਗਿਆ ਨੀ ਮੈਨੂੰ ਆਲਸ ਪੈਂਦਾ, ਭਾਵੇਂ ਮੈਂ ਸਾਰੀ ਦਿਹਾੜੀ ਲੱਗੀ ਰਵਾਂ। ਕੱਪੜੇ ਧੋ ਤੇ ਦੂਹਰੇ ਕਰਕੇ ਰੱਖਣ ਲੱਗਿਆਂ ਤੇ ਪ੍ਰੈਸ ਕਰਨ ਲੱਗਿਆਂ ਮੈਨੂੰ ਬੜਾ ਆਲਸ ਪੈਂਦਾ। ਉਹ ਤੇ ਮੈਂ ਕਹਿੰਦੀ ਆ, "ਕੋਮਲ ਤੂੰ ਕਰ ਲਾ, ਸੀਰਤ ਤੂੰ ਕਰ ਲਾ, ਕੋਮਲ ਤੂੰ ਕਰ ਲਾ।" ਇੱਦਾਂ ਹੀ ਬਸ ਫਿਰ ਕਿੰਨਾ ਕੱਪੜੇ ਪਏ ਰਹੇ, ਤਾਂਹੀਓ ਦੋ ਦੋ ਤਿੰਨ ਤਿੰਨ ਦਿਨ ਦੇ ਸਾਡੇ ਕੱਪੜੇ ਮਤਲਬ ਇਕੱਠੇ ਹੋ ਜਾਂਦੇ ਆ ਸਾਂਭਣ ਵਾਲੇ। ਤੇ ਧੋਣ ਲੱਗਿਆ ਤਾਂ ਮੈਂ ਮਿੰਟੋ ਮਿੰਟ ਹੀ ਧੋ ਲੈਂਦੀ। ਧੋਣ ਲੱਗਿਆ ਨੀ ਮੈਨੂੰ, ਇਹ ਨਹੀਂ ਵੀ ਮਸ਼ੀਨ ਕਰਕੇ ਮੈਨੂੰ ਆਲਸ ਨਹੀਂ, ਮੈਂ ਹੱਥ ਨਾਲ ਵੀ ਧੋਣ ਲੱਗਾ ਤੇ ਮੈਂ ਧੋ ਲੈਂਦੀ ਆ। ਮੈਨੂੰ ਕੱਪੜੇ ਧੋਣ ਦਾ ਮਾਸਾ ਨਹੀਂ ਆਲਸ ਹੈਗਾ, ਸਾਂਭਣ ਲੱਗਿਆ ਮੈਨੂੰ ਆਲਸ ਜਿਹਾ ਪੈਂਦਾ, ਮੈਨੂੰ ਖਿਝ ਜਿਹੀ ਚੜ੍ਹਦੀ ਆ। ਤੇ ਫਿਰ ਨਾਲੋਂ ਨਾਲ ਫਿਰ ਜੇ ਜ਼ਿਆਦਾ ਵੀ ਹੋ ਜਾਣ ਕੱਪੜੇ ਪ੍ਰੈਸ ਕਰਨ ਵਾਲੇ ਤਾਂ ਤਾਂ ਵੀ ਨਹੀਂ ਜੀਅ ਕਰਦਾ। ਤੇ ਇੱਦਾਂ ਜਿਹੜੇ ਦੋ ਚਾਰ ਹੁੰਦੇ ਆ, ਨਾਲੋਂ ਨਾਲ ਮੈਂ ਦੂਹਰੇ ਕਰਕੇ ਤੇ ਮੈਂ ਰੱਖ ਦਿੰਦੀ ਆ। ਤੇ ਇੱਦਾਂ ਫਿਰ ਚੱਲ ਹੌਲੀ ਹੌਲੀ ਕੰਮ ਹੋ ਜਾਂਦੇ ਆ ਆਪਣੇ। ਕੱਪੜੇ ਹੋ ਗਏ ਪ੍ਰੈਸ, ਪ੍ਰੈਸ ਕਰਨ ਵਾਲੇ ਮੈਂ ਪ੍ਰੈਸ ਕਰ ਲਏ ਆ ਤੇ ਦੂਹਰੇ ਕਰਨ ਵਾਲੇ ਦੂਹਰੇ ਕਰ ਲਏ। ਹੁਣ ਹੋਈਏ ਰਸੋਈ 'ਚ ਰੋਟੀ ਦੇ ਦੁਆਲੇ। ਪੱਖਾ ਬੰਦ ਕਰ ਦਾ। ਰੋਟੀ 'ਚ ਸਬਜ਼ੀ ਅੱਜ ਅਸੀਂ ਬਣਾਉਣੀ ਨਹੀਂ। ਅੱਜ ਅਸੀਂ ਥੋੜ੍ਹੇ ਜਿਹੇ ਕੱਲ੍ਹ ਬਤਾਊਂ ਬਣਾਏ ਸੀ ਭਰ ਕੇ, ਤੇ ਥੋੜ੍ਹੇ ਬਤਾਊਂ ਬਣਾਏ ਸੀ ਕੱਲ੍ਹ ਭਰ ਕੇ, ਤੇ ਬਤਾਊਂ ਵੀ ਪਏ ਸਾਡੇ ਥੋੜ੍ਹੇ ਜਿਹੇ, ਤੇ ਫਿਰ ਇਹ ਲਿਆਏ ਸੀ ਪਕੌੜੀਆਂ ਦਹੀਂ ਵਿੱਚ ਪਾਉਣ ਵਾਲੀਆਂ, ਤੇ ਮੂੰਗਰਾ ਜਿਹੜਾ ਮੋਟਾ ਮੋਟਾ ਜਿਹਾ ਹੁੰਦਾ, ਤੇ ਕਹਿੰਦੇ ਵੀ ਚੱਲ ਅੱਜ, ਉਹ ਪਾਪਾ ਤੇਰੇ ਆ ਕੇ ਬੂਹਾ ਖੋਲ੍ਹ।
ਤੇ ਆ ਗਏ। ਅੱਛਾ, ਤੇ ਆਂਹਦੇ ਵੀ ਅੱਜ ਦਹੀਂ, ਅੱਜ ਅਸੀਂ ਦਹੀਂ ਨਾਲ ਰੋਟੀਆਂ ਖਾਣੀਆਂ, ਦਹੀਂ 'ਚ ਰਾਇਤਾ ਪਾ ਕੇ, ਵਿੱਚ ਪਿਆਜ਼ ਕੱਟ ਕੇ ਪਾਵਾਂਗੇ, ਟਮਾਟਰ, ਖੀਰਾ ਤੇ ਪਕੌੜੀਆਂ ਦਹੀਂ ਵਾਲੀਆਂ, ਤੇ ਥੋੜ੍ਹੇ ਜਿਹੇ ਬਤਾਊਂ ਪਏ ਕੱਲ੍ਹ ਦੇ, ਅੱਜ ਉਹਦੇ ਨਾਲ ਰੋਟੀ ਖਾਣੀ। ਅੱਜ ਸਬਜ਼ੀ ਨਹੀਂ ਹੋਰ ਕੋਈ ਵੀ ਬਣਾਉਣੀ। ਸਬਜ਼ੀ ਵੀ ਪਰਸੋਂ ਸ਼ਿਮਲਾ ਮਿਰਚ ਬਣਾਈ, ਕੱਲ੍ਹ ਬਣਾਏ ਸੀ ਬਤਾਊਂ, ਤੇ ਹੁਣ ਸਬਜ਼ੀ ਨੂੰ ਵੀ ਰੋਜ਼ ਦਿਹਾੜੀ ਜੀਅ ਨਹੀਂ ਕਰਦਾ। ਪਹਿਲਾਂ ਮੇਰਾ ਇਰਾਦਾ ਸੀ ਵੀ ਦਾਲ ਬਣਾ ਲਈਏ ਮਸਰਾਂ ਦੀ, ਮਸਰ ਦਲਿਆਂ ਦੀ ਦਾਲ ਮੇਰਾ ਇਰਾਦਾ ਸੀ। ਫਿਰ ਇਹ ਕਹਿੰਦੇ ਵੀ ਚੱਲ ਅੱਜ ਦਹੀਂ ਨਾਲ ਖਾਂਦੇ ਆ ਰੋਟੀ, ਅੱਜ ਦਹੀਂ ਬਣਾਉਣਾ ਅਸੀਂ। ਬਣਾਏ ਸੀ ਬਤਾਊਂ, ਤਾਂ ਹੁਣ ਸਬਜ਼ੀ ਨੂੰ ਵੀ ਰੋਜ਼ ਦਿਹਾੜੀ ਜੀਅ ਨਹੀਂ ਕਰਦਾ। ਪਹਿਲਾਂ ਮੇਰਾ ਇਰਾਦਾ ਸੀ ਵੀ ਦਾਲ ਬਣਾ ਲਈਏ ਮਸਰਾਂ ਦੀ, ਮਸਰ ਦਲਿਆਂ ਦੀ ਦਾਲ ਮੇਰਾ ਇਰਾਦਾ ਸੀ। ਫਿਰ ਇਹ ਕਹਿੰਦੇ ਵੀ ਚੱਲ ਅੱਜ ਦਹੀਂ ਨਾਲ ਖਾਂਦੇ ਆ ਰੋਟੀ, ਅੱਜ ਦਹੀਂ ਬਣਾਉਣਾ ਅਸੀਂ। ਤੇ ਪਹਿਲਾਂ ਸਾਡਾ ਇਰਾਦਾ ਸੀ ਦਾਲ ਬਣਾਉਣ ਦਾ। ਤੇ ਕਿਹਾ ਸੀ ਬਈ ਦਾਲ, ਰੋਜ਼ ਦਿਹਾੜੀ ਨਾ ਸਬਜ਼ੀਆਂ ਖਾ ਖਾ ਕੇ ਮਨ ਅੱਕ ਗਿਆ ਸੀ, ਮੂੰਹ ਦਾ ਸਵਾਦ ਹੋਰ ਤਰ੍ਹਾਂ ਹੋ ਗਿਆ। ਤੇ ਫਿਰ ਮੇਰਾ ਇਰਾਦਾ ਸੀ ਵੀ ਸਬਜ਼ੀ ਰਹਿਣ ਦਿੰਦੇ ਹਾਂ ਤੇ ਦਾਲ ਬਣਾ ਲੈਂਦੇ ਹਾਂ ਮਸਰ ਦਲਿਆਂ ਦੀ ਹਲਕੀ ਜਿਹੀ। ਤੇ ਫਿਰ ਇਹ ਵੀ ਕਹਿੰਦੇ, ਆਂਹਦੇ ਦਾਲ ਰਹਿਣ ਦੇ ਤੇ ਦਹੀਂ ਮੈਂ ਲਿਆਉਣਾ। ਇਹਨਾਂ ਨੇ ਨਾ ਉਹ ਲਿਆਂਦੀਆਂ ਸੀ ਦਹੀਂ 'ਚ ਪਾਉਣ ਵਾਲੀਆਂ ਪਕੌੜੀਆਂ। ਕਹਿੰਦੇ ਵੀ ਤੂੰ ਦਾਲ ਰਹਿਣ ਦੇ ਤੇ ਮੈਂ ਦਹੀਂ ਲੈ ਕੇ ਆਉਣਾ, ਤੇ ਅੱਜ ਮਤਲਬ ਵੀ ਰਾਇਤਾ ਪਾ ਕੇ ਦਹੀਂ 'ਚ ਤੇ ਉਹਦੇ ਨਾਲ ਰੋਟੀ ਖਾਵਾਂਗੇ। ਤੇ ਫਿਰ ਇੱਥੇ ਮੈਂ ਨਾਲੇ ਦੁੱਧ, ਇਹ ਦੁੱਧ ਵੀ ਲੈ ਕੇ ਆਏ ਤੇ ਦਹੀਂ ਵੀ ਲੈ ਕੇ ਆਏ। ਤੇ ਇੱਥੇ ਫਿਰ ਮੈਂ ਨਾਲੇ ਦਹੀਂ ਕੱਢਣ ਡਈ ਸਾਂ ਕੌਲੇ ਵਿੱਚ, ਡੂੰਘੇ ਵਿੱਚ, ਤੇ ਨਾਲ ਹੀ ਮੈਂ ਕਿਹਾ ਚੱਲ ਇੱਕ ਪਾਸੇ ਰਾਇਤਾ ਪਾ ਲੈਂਦੀ ਹਾਂ, ਪਿਆਜ਼ ਪਿਊਜ਼ ਕੱਟ ਕੇ, ਟਮਾਟਰ, ਖੀਰਾ, ਖੀਰਾ ਵੀ ਲੈ ਕੇ ਆਏ ਸੀ। ਤੇ ਮੈਂ ਕਿਹਾ ਖੀਰਾ ਕੱਟ ਕੇ ਤੇ ਇਹ ਰਾਇਤਾ ਪਾ ਲੈਂਦੇ ਹਾਂ। ਤੇ ਦੂਜੇ ਪਾਸੇ ਮੈਂ ਦੁੱਧ ਧਰ ਦੇਣ ਲੱਗੀ ਹਾਂ। ਮੈਂ ਕਿਹਾ ਚੱਲ ਜਿੰਨਾ ਚਿਰ ਇੱਥੇ ਰਾਇਤਾ ਪਾਉਣ ਦੀ ਮੈਂ ਤਿਆਰੀ ਕਰਦੀ ਹਾਂ, ਆਟਾ ਵੀ ਗੁੰਨ੍ਹਣ ਵਾਲਾ ਸੀ। ਤੇ ਮੈਂ ਕਿਹਾ ਚੱਲ ਜਿੰਨਾ ਚਿਰ ਇੱਧਰ ਇਹ ਕੰਮ ਕਰੂ, ਦੂਜੇ ਪਾਸੇ ਨਾਲ ਦੁੱਧ ਗਰਮ ਹੋ ਜਾਊਗਾ। ਇੱਦਾਂ ਹੀ ਜੇ ਰਸੋਈ ਵਿੱਚ ਇੱਕ ਕੰਮ ਕਰੀਏ ਨਾ ਤੇ ਦੂਜਾ ਨਾਲ, ਮਤਲਬ ਫਿਰ ਜਿੱਦਾਂ ਹੁਣ ਚਾਹ ਬਣਾਉਂਦੇ ਹੋਈਏ ਤੇ ਚਾਹ ਵੀ ਖੰਡ ਪੱਤੀ ਪਾ ਕੇ ਤੇ ਫਿਰ ਲਾਗੇ ਕੀ ਖਲੋ ਹੀ ਰਹਿਣਾ ਹੁੰਦਾ, ਤੇ ਆਖੀਦਾ ਚੱਲ ਜਿਹੜੇ ਦੋ ਭਾਂਡੇ ਹੈਗੇ ਆ ਉਹ ਲਾਗੇ ਮਾਂਜ ਲੈਂਦੇ ਆ, ਜੇ ਭਾਂਡੇ ਲਾਉਣ ਵਾਲੇ ਆ ਤੇ ਭਾਂਡੇ ਲਾ ਲੈਂਦੇ ਆ। ਹੋਰ ਕਈ ਕੰਮ ਹੁੰਦੇ ਰਸੋਈ 'ਚ ਕਰਨ ਵਾਲੇ ਨਿੱਕੇ ਮੋਟੇ, ਉਹ ਕਰ ਲਈਦੇ ਨਾਲ। ਤੇ ਇੱਥੇ ਨਾਲੇ ਆ ਮੈਂ ਇੱਕ ਪਾਸੇ ਆਟਾ ਗੁੰਨ੍ਹਣ ਡਈ ਹਾਂ, ਮੈਂ ਕਿਹਾ ਚੱਲ ਆਟਾ ਗੁੰਨ੍ਹ ਲੈਂਦੇ ਹਾਂ, ਆਟਾ ਵੀ ਗੁੱਝ ਜੂਗਾ। ਤੇ ਗਰਮੀ 'ਚ ਆ, ਤੇ ਗਰਮੀ 'ਚ ਤੇ ਇੱਕ ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਪਰ ਕੀ ਕਰੀਏ ਹੁਣ, ਰੋਟੀ ਤੇ ਖਾਣੀ ਪੈਂਦੀ ਹੈ। ਹੋਰ ਕੰਮ ਕਹਿ ਦਈਦਾ ਵੀ ਗਰਮੀ ਆ, ਸਫਾਈਆਂ ਕੋਈ ਨਹੀਂ ਆ, ਕਰਨੀਆਂ ਤੇ ਕਰ ਲਓ, ਨਹੀਂ ਕਰਨੀਆਂ ਤਾਂ ਰਹਿਣ ਦਿਓ। ਤੇ ਹੋਰ ਜਿਹੜੇ ਕੰਮ, ਪਰ ਜਿਹੜਾ ਰੋਟੀ ਪਾਣੀ ਦਾ ਕੰਮ ਇਹ ਗਰਮੀ ਹੋਵੇ ਭਾਵੇਂ ਸਰਦੀ ਹੋਵੇ, ਇਹ ਤਾਂ ਕਰਨਾ ਹੀ ਪੈਂਦਾ ਵਾ। ਆਪ ਭਾਵੇਂ ਕਹਿ ਦਿਓ ਵੀ ਨਹੀਂ ਚੱਲ ਰੋਟੀ ਨਹੀਂ ਖਾਂਦੇ, ਗਰਮੀ ਆ, ਚੱਲ ਠਹਿਰ ਕੇ ਖਾ ਲਾਂਗੇ, ਚੱਲ ਕਿੱਦਾਂ ਵੀ, ਪਰ ਬੱਚਿਆਂ ਨੂੰ ਤਾਂ ਫਿਰ ਟਾਈਮ ਨਾਲ ਪਕਾ ਕੇ ਦੇਣੀ ਪੈਂਦੀ ਹੈ ਨਾ। ਤੇ ਇਸ ਕਰਕੇ ਇੱਥੇ ਮੈਂ ਆਟਾ ਇੱਕ ਪਾਸੇ ਗੁੰਨ੍ਹ ਲਿਆ ਤੇ ਤੜਕੇ ਦੀ ਵੀ ਤਿਆਰ, ਉਹ ਤੜਕੇ ਦੀ ਕਹਿਣ ਦੀ, ਰਾਇਤੇ ਦੀ ਵੀ ਤਿਆਰੀ ਕਰ ਲਈ ਸੀ। ਤੇ ਰਾਇਤਾ ਵੀ ਜਦੋਂ ਮੈਂ ਦਹੀਂ 'ਚ ਰਾਇਤਾ ਪਾਇਆ ਤੇ ਜਦੋਂ ਅਸੀਂ ਰੋਟੀ ਖਾਣ ਲੱਗੇ ਤੇ ਜਿਹੜੀਆਂ ਪਕੌੜੀਆਂ ਲਿਆਂਦੀਆਂ ਸੀ ਇਹਦੇ ਡੈਡੀ ਨੇ, ਚੇਚਾ ਪਕੌੜੀਆਂ ਕਰਕੇ ਅਸੀਂ ਰਾਇਤਾ ਪਾਇਆ ਵੀ ਪਕੌੜੀਆਂ ਮੋਟੇ ਮੋਟੀਆਂ, ਉਹ ਜਿਹੜੇ ਹੁੰਦੇ ਮੂੰਗਰੇ ਜਿਹੇ ਦਹੀਂ 'ਚ ਪਾਉਣ ਵਾਲੀਆਂ, ਉਹ ਲੈ ਕੇ ਆਏ। ਤੇ ਉਹਦੇ ਕਰਕੇ ਤਾਂ ਅਸੀਂ ਸਪੈਸ਼ਲ ਰਾਇਤਾ ਪਾਇਆ ਦਹੀਂ 'ਚ ਵੀ ਉਹਦੇ ਨਾਲ ਖਾਣੀਆਂ। ਤੇ ਜਦੋਂ ਅਸੀਂ ਰੋਟੀ ਖਾਣ ਲੱਗੇ ਤੇ ਵੇਖਿਆ ਵਿੱਚ ਖੀਰਾ ਵੀ ਹੈਗਾ, ਟਮਾਟਰ ਹੈਗਾ, ਗੰਢੇ ਵੀ ਹੈਗੇ, ਤੇ ਉਹ ਜਿਹੜੇ ਮੋਟੇ ਮਤਲਬ ਮੂੰਗਰਾ ਹੈਗਾ ਸੀ ਦਹੀਂ ਵਾਲਾ, ਉਹ ਹੈ ਹੀ ਨਹੀਂ ਸੀ। ਮੈਂ ਉਹ ਕਿੱਥੇ? ਕਹਿੰਦੇ ਉਹ ਨਹੀਂ ਪਾਇਆ ਉਹਨੂੰ। ਮੈਂ ਕਿਹਾ ਉਹ ਤੇ ਚੇਤਾ ਭੁੱਲ ਗਿਆ। ਲੈ, ਉਹਦੇ ਕਰਕੇ ਤਾਂ ਕਹਿੰਦੇ ਤੈਨੂੰ ਕਿਹਾ ਸੀ ਵੀ ਰਾਇਤਾ ਪਾ ਤੇ ਉਹ ਤੂੰ ਚੇਤਾ ਭੁਲਾ ਲਿਆ। ਉਹ ਫੇਰ ਦੁਬਾਰਾ ਮੈਂ ਪਾਣੀ ਵਿੱਚ ਭਿਓਇਆ ਤੇ ਫਿਰ ਜਦੋਂ ਉਹ ਵੀ ਗਿੱਲਾ ਹੋ ਕੇ ਤੇ ਫਿਰ ਵੀ ਹੋ ਗਿਆ ਨਰਮ ਜਿਹਾ, ਫਿਰ ਦੁਬਾਰਾ ਮੈਂ ਦਹੀਂ ਵਿੱਚ ਪਾਇਆ ਤੇ ਫਿਰ ਅਸੀਂ ਰਾਤ 10 ਵਜੇ ਰੋਟੀ ਖਾਧੀ। ਤੇ ਇਹ ਲੇਟ ਹੀ ਹੋ ਗਿਆ ਸਗੋਂ ਉੱਦਣ, ਸਗੋਂ ਕਿੰਨਾ ਖਾਣੀਆਂ ਵੀ ਦਹੀਂ ਨਾਲ ਸੀ ਤੇ ਤਾਂ ਵੀ ਲੇਟ ਹੋ ਗਿਆ ਜੀ। ਜਾਂ ਤਾਂ ਸਬਜ਼ੀ ਬਣਾਈ ਆ ਤਾਂ ਸਬਜ਼ੀ ਲੇਟ ਬਣਾਈ, ਸਬਜ਼ੀ ਕਰਕੇ ਅਸੀਂ ਲੇਟ ਹੋ ਗਏ। ਰਾਇਤੇ ਕਰਕੇ, ਉਹ ਪਕੌੜੀਆਂ ਜਿਹੜੀਆਂ ਪਾਉਣੀਆਂ ਦਹੀਂ 'ਚ, ਉਹਦੇ ਕਰਕੇ ਲੇਟ ਕੰਮ ਹੋ ਗਿਆ, ਪਰ ਦਹੀਂ ਬੜਾ ਸਵਾਦ ਬਣਿਆ। ਤੇ ਜਦੋਂ ਰੋਟੀ ਖਾਧੀ ਨਾ, ਪਹਿਲਾਂ ਥੋੜ੍ਹਾ ਜਿਹਾ ਦਹੀਂ ਪਾ ਕੇ ਚੈੱਕ ਕੀਤਾ ਸੀਰਤ ਨੇ, ਆਂਹਦੀ, "ਮੰਮੀ, ਵੀ ਦਹੀਂ ਚੈੱਕ ਕਰਾਂ ਭਲਾ ਕਿੱਦਾਂ ਦਾ ਬਣਿਆ?" ਤੇ ਮੈਂ ਕਿਹਾ, "ਕਰ ਲਾ, ਵੀ ਲੂਣ ਮਿਰਚ ਵੇਖ ਲਾ ਵਿੱਚ ਠੀਕ ਆ।" ਤੇ ਉਹ ਵੇਖਿਆ ਤੇ ਖੀਰੇ ਵੀ ਕੌੜੇ ਨਿਕਲ ਆਏ। ਤੇ ਇਹਨੂੰ ਤੇ ਮੈਂ ਲਾਰਾ ਲੱਪਾ ਲਾ ਦਿੱਤਾ, ਮੈਂ ਨਹੀਂ, ਜਿਹੜੇ ਕੀ ਖੀਰੇ ਕੌੜੇ ਹੁੰਦੇ, ਵਧੀਆ ਹੁੰਦੇ, ਕੋਈ ਗੱਲ ਨਹੀਂ, ਮੈਂ ਐਵੇਂ ਕਰਦੀ ਆ। ਤੇ
ਦੇ ਦੇਣੀ। ਇੱਕ ਮਿਰਚ ਰਹਿ ਗਈ ਸੀ, ਮਿਰਚ ਨਹੀਂ ਪਾਈ, ਮਿਰਚ ਵੀ ਪਾਤੀ ਹੁਣ ਮੈਂ। ਆਹ ਵੇਖੋ, ਸਾਡਾ ਰਾਇਤਾ ਤਿਆਰ ਹੋ ਗਿਆ। ਹੁਣ ਮੈਂ ਪਕਾਉਣ ਲੱਗੀ ਹਾਂ ਰੋਟੀ। ਰੋਟੀ ਪਕਾ ਕੇ ਫਿਰ ਅਸੀਂ ਇਸੇ ਨਾਲ ਖਾਣੀ, ਰਾਇਤੇ ਨਾਲ।